ਕਿੱਕਾ ਤੋਂ ਆਈ ਹੋਈ ਐਨ ਆਰ ਆਈ ਨੂੰ ਦੇ ਢਿੱਡ 'ਚ ਲੱਤਾਂ ਮਾਰਨ ਦੇ ਇਲਜ਼ਾਮ ਲੱਗੇ ਨੇ ਸੋਹਰਾ ਪਰਿਵਾਰ ਦੇ ਉੱਤੇ ਉਹ ਵੀ ਉਹ ਨੂੰਹ ਦੇ ਜੋ ਕਿ 3 ਮਹੀਨੇ ਦੀ ਗਰਭਵਤੀ ਹੈ ਮਾਮਲਾ ਫਿਲੌਰ ਤੋਂ ਸਾਹਮਣੇ ਆਇਆ ਜਿੱਥੇ ਦੋਵੇਂ ਪੱਖ ਇੱਕ ਦੂਸਰੇ ਤੇ ਇਲਜ਼ਾਮ ਲਗਾ ਰਹੇ ਨੇ ਜਿੱਥੇ ਬਾਹਰ ਵੈਲ ਸੈਟਲਡ ਹੈ ਇਹ ਸਾਰਾ ਪਰਿਵਾਰ ਤੇ ਇਸੇ ਜੋ ਪਰਿਵਾਰ ਦੇ ਵਿੱਚ ਜ਼ਿਕਰ ਦੇਖੀਏ ਤਾਂ ਲੜਕੀ ਤੇ ਉਸਦੀ ਮਾਂ ਦਾ ਇਲਜ਼ਾਮ ਹੈ ਕਿ ਉਹਨਾਂ ਦੀ ਕੁੜੀ ਆਈ ਸੀ ਉਸਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਉਸ ਨੂੰ ਬੰਦਕ ਬੜਾ ਕੇ ਰੱਖਿਆ ਤੇ ਪੁਲਿਸ ਦੀ ਮਦਦ ਦੇ ਨਾਲ ਉਸ ਨੂੰ ਬਾਹਰ ਕੱਢਿਆ ਗਿਆ ਜਦਕਿ ਦੂਸਰੇ ਪਾਸੇ ਸਹੁਰਾ ਪਰਿਵਾਰ ਦਾ ਇਲਜ਼ਾਮ ਹੈ ਕਿ ਅਸੀਂ ਉਸ ਨੂੰ ਬੰਦਕ ਨਹੀਂ ਬਣਾਇਆ ਉਲਟਾ ਇਸ ਨੇ ਸਾਡੀ ਸਾਰੀ ਪ੍ਰਾਪਰਟੀ ਪਹਿਲਾਂ ਹੀ ਹਥਿਆ ਲਈ ਹੈ ਵਕ-ਵਕ ਮਾਮਲਿਆਂ ਦੇ ਵਿੱਚ ਸਾਨੂੰ ਪਹਿਲਾਂ ਵੀ ਸ਼ਰਮਸਾਰ ਕੀਤਾ ਤੇ ਇਸ ਵਾਰ ਵੀ ਅਸੀਂ ਦਰਵਾਜ਼ਾ ਬੰਦ ਰੱਖਿਆ ਹੋਇਆ ਸੀ ਤੇ ਜੋ ਨੂੰਹ ਹੈ ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੋ ਗਈ ਉੱਥੇ ਆਉਂਦੇ ਹੀ ਆਪਣੀ ਸੱਸ ਦੇ ਉੱਤੇ ਹਮਲਾ ਕਰ ਦਿੱਤਾ ਆਪਣੀ ਸੱਸ ਦੇ ਵਾਲ ਪੁੱਟੇ ਉਸ ਨੂੰ ਹੇਠਾ ਸੁੱਟ ਦਿੱਤਾ ਉਸ ਤੋਂ ਬਾਅਦ ਉਸ ਨੂੰ ਬਚਾਉਣ ਦੇ ਲਈ ਜਦ ਸਹੁਰਾ ਅੱਗੇ ਆਇਆ ਤੇ ਉਸ ਨੂੰ ਪਿਛਾ ਤੱਕਿਆ ਦਿੱਤਾ ਤਾਂ ਇਸ ਗੱਲ ਦੇ ਉੱਤੇ ਹੀ ਉਹ ਗੁੱਸੇ ਦੇ ਵਿੱਚ ਆ ਗਈ ਤੇ ਉਸ ਨੇ ਆਪਣੇ ਸਹੁਰਾ ਪਰਿਵਾਰ ਦੇ ਉੱਤੇ ਗੰਭੀਰ ਇਲਜ਼ਾਮ ਲਗਾ ਦਿੱਤੇ ਨੇ ਇਹ ਹੁਣ ਪੱਕਾ ਸਹੁਰਾ ਪਰਿਵਾਰ ਦਾ ਦੂਸਰੇ ਪਾਸੇ ਨੂੰਹ ਦਾ ਕਹਿਣਾ ਹੈ ਕਿ ਜਦੋਂ ਉਹ ਉੱਤੇ ਪਹੁੰਚੀ ਗਲਤ ਕਰਨ ਦੇ ਲਈ ਤਾਂ ਸਿੱਧਾ ਉਸ ਦੇ ਉੱਤੇ ਹਮਲਾ ਕਰ ਦਿੱਤਾ ਉਸ ਦੇ ਸਸਤੇ ਸੌਰੇ ਨੇ ਬੁਰੀ ਤਰ੍ਹਾਂ ਉਸ ਨੂੰ ਕੁੱਟਿਆ ਉਸ ਨੂੰ ਸੁੱਟ ਕੇ ਉਸ ਦੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ ਤੇ ਫਿਰ ਉਸ ਨੂੰ ਬੰਦਕ ਬਣਾ ਕੇ ਰੱਖ ਲਿਆ ਇਸ ਮਾਮਲੇ ਦੇ ਵਿੱਚ ਵਾਚ ਪੁਲਿਸ ਨੂੰ ਇੱਕ ਕਾਲ ਆਈ ਕਿ ਇੱਕ ਜੋ ਔਰਤ ਹੈ ਉੱਥੇ ਮੌਜੂਦ ਹੈ ਉਸੇ ਔਰਤ ਨੂੰ ਫਿਰ ਗੇਟ ਤੋਂ ਤਾਲਾ ਹਟਾ ਕੇ ਬਾਹਰ ਕੱਢਿਆ ਗਿਆ ਜਦ ਸਾਰੇ ਪਰਿਵਾਰ ਨੂੰ ਇਸ ਬਾਰੇ ਪੁੱਛਿਆ ਗਿਆ ਕਿ ਆਖਰਕਾਰ ਤੁਸੀਂ ਫਿਰ ਗੇਟ ਬੰਦ ਕਿਉਂ ਕੀਤਾ ਹੋਇਆ ਸੀ ਸੀਸੀਟੀਵੀ ਕੈਮਰੇ ਕਿਉਂ ਬੰਦ ਕੀਤੇ ਹੋਏ ਨੇ ਜੇਕਰ ਤੁਹਾਡੇ ਨਾਲ ਹੀ ਇਹ ਸਭ ਕੁਝ ਹੋਇਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਸਾਡੀ ਪ੍ਰਾਪਰਟੀ ਹੈ ਅਸੀਂ ਜੋ ਮਰਜ਼ੀ ਕਰੀਏ ਅਸੀਂ ਆਪਣੇ ਕੈਮਰੇ ਬੰਦ ਕਰ ਸਕਦੇ ਹਾਂ ਇਸ ਲਈ ਅੱਜ ਤੱਕ ਹਾਲੇ ਕੈਮਰੇ ਬੰਦ ਕਰ ਦਿੱਤੇ ਸੀ ਬਾਕੀ ਦੂਸਰਾ ਗੇਟ ਬੰਦ ਕਰਨ ਦੇ ਉੱਤੇ ਬੋਲੇ ਨੇ ਕਿ ਸਾਨੂੰ ਤਾਂ ਡਰ ਸੀ ਕਿ ਬਾਹਰੋਂ ਬੰਦੇ ਬੁਲਾ ਕੇ ਸਾਨੂੰ ਇਹ ਕਿਤੇ ਕਟਵਾ ਨਾ ਦੇਣ ਸਾਡੀ ਮਾਰ ਕੁੱਟ ਨਾ ਹੋਵੇ ਇਸੇ ਦੇ ਲਈ ਅਸੀਂ 게ਟ ਬੰਦ ਕੀਤਾ ਹੋਇਆ ਸੀ ਫਿਲਹਾਲ ਇਹ ਸਾਰਾ ਮਾਮਲਾ ਸਾਹਮਣੇ ਆਇਆ ਜਿੱਥੇ ਇਲਜ਼ਾਮ ਦੋਨਾਂ ਦੇ ਗੰਭੀਰ ਨੇ ਕਿੰਨੇ ਚਿਰ ਹੋ ਗਿਆ ਮੈਰਿਜ ਨੂੰ ਤੁਹਾਡੇ ਨੂੰ ਮੇਰੇ ਨੂੰ 8 ਸਾਲ ਹੋ ਗਏ ਕਿੰਨੇ ਬੇਬੀ ਕਿੰਨੇ ਦੇ ਮੇਰੀ ਤਿੰਨ ਕੁੜੀਆਂ ਜੋ ਅੱਜ ਕੀ ਗੱਲ ਕੀ ਹੋਈ ਹੈ ਸਾਰਾ ਇੱਥੇ ਤੁਸੀਂ ਅੰਦਰ ਬੰਦ ਕੀਤਾ ਹੋਇਆ ਸੀ ਤੁਹਾਨੂੰ ਮੈਨੂੰ ਅੰਦਰ ਮੈਨੂੰ ਅੰਦਰ ਕਿਵੇਂ ਬਾਹਰ ਨਹੀਂ ਕਰਦੇ ਕਿਹਨੇ ਇਸਕੇ ਬਾਹਰ ਛੱਡਿਆ ਕਿ ਇਹਨਾਂ ਨੇ ਮੇਰੀ ਸੋਹਣਾ ਸਾਹੀ ਹੂੰ 3 ਮੈਨੂੰ ਡਾਕਟਰ ਕੋਲ ਜਾਣ ਨੂੰ ਮੈਨੂੰ 7:30 ਦਾ ਮਾਰਿਆ ਹੋਇਆ ਹੈ ਮੇਰੇ ਟਰੇਡ ਤੇ ਦੋ ਦਾਰਦ ਬੋਪੇ ਨੰਮ ਤੇ ਐਡਮੀ ਨਹੀਂ ਉਹਦੀ ਪ੍ਰੈਗਨੈਂਟ ਹੈ ਹੂੰ ਤੇ ਹੁਣ ਤੁਹਾਨੂੰ ਬਾਹਰ ਕਿਨਾਂ ਨੇ ਕੱਢਿਆ ਤੁਸੀਂ ਕੰਪਲੀਟ ਵੀ ਕੀਤੀ ਹੋਈ ਸੀਗੀ 112 ਤੇ ਕੋਲ ਫਲੈਨ ਕੀਤੀ ਸੀਗੀ ਤੇ ਰੀਜਨ ਮਨੋਣਾ ਨੂੰ ਟਾਈਮ ਆਖਿ ਨਹੀਂ ਬੱਜੇ ਸੀਗੇ ਪੈਂਡ ਦੀ ਭੈਣਾਂ ਮੇਰੀ ਉਹ ਉਹਨਾਂ ਨੂੰ ਪਰੋਣੇ ਨੇ ਤੇ ਉਹਨਾਂ ਨੇ ਹੂੰ ਕੁੱਟ ਮਾਰ ਕੇ ਇਹਨਾਂ ਨੂੰ ਕੀਤਾ ਮੇਰੇ ਸੋਹਣਾ ਸਾਹੀ ਨੇ ਜਿਹੜੇ ਮੇਰੇ ਡੈਡੀ ਨਾਂ ਮੇਰੀ ਮਾਤਾ ਜੀ ਬਾਰੇ ਪਰਥੌੜਾ ਤੀਆਂ ਕੱਲ ਹੀ ਆਏ ਆਪੇ ਤੁਹਾਡਾ ਘਰ ਇੱਥੇ ਆਉਣਾ ਸੀਗਾ ਹਾਂ ਹਾਂ ਫਿਰ ਕੀ ਘਰ ਆ ਕੇ ਕੀ ਕਰ ਰਹੇ ਆ ਚਾਪੀਆਂ ਸੀਗੀਆਂ ਸਾਡੇ ਕੋ ਆ ਕੇ ਜੀ ਮੜ ਮੋਟਾ ਕਪੜਾ ਦੀਦਾ ਸਾਡਾ ਉਹ ਟੀਂ ਟੀਂ ਕਰਕੇ ਇਨਾ ਨੂੰ ਪੇ ਚੱਲ ਗਏ ਹਾਂਜੀ ਰਾਤੀ ਆਪਦੇ ਭੈਣ ਦੇ ਘਰ ਕੋਲ ਨਹੀਂ ਚੱਲ ਗਏ ਇਦਾਂ ਠੀਕ ਹੈ ਤੇ ਸਵੇਰੇ ਫੇਰ ਅਰਲੀ ਆ ਗਏ ਆ ਕੇ ਨੌੜੇ ਨੂੰ ਸਫਾਈ ਕਰਾਉਣੇ ਕੋਈ ਨਹੀਂ ਕਿਹਾ ਸੀਗਾ ਪਿੰਡ ਦਾੜੀ ਗੰਧ ਬਹੁਤ ਅੰਦਰ ਠੀਕ ਹੈ ਤੇ ਇਹ ਅੰਦਰ ਸੇ ਕਿ ਹਲੇ ਮੋਟਰ ਮੋਟ ਪਾਣੀ ਜੀ ਚਾਈ ਤੇ ਇਹ ਕੰਧ ਟੱਪ ਕੇ ਅੰਦਰ ਵੜ ਕੇ ਵੜ ਗਈ ਹਾਂ ਇਹਦੇ ਵੜ ਕੇ ਇਹਦੇ ਬਾੜ ਫੜ ਲੈ ਬਾੜ ਫੜ ਕੇ ਤਾਂ ਹਾਂ ਜੀ ਬਾੜ ਫੜ ਕੇ ਰਗੜ ਨੂੰ ਪਾ ਲਿਆ ਪਾ ਲੈ ਠੀਕ ਹੈ ਬਾੜ ਪਾ ਕੇ ਤਾਂ ਛੱਟ ਲਿਆ ਥੱਲੇ ਕਿ ਨਹੀਂ ਮੈਂ ਤੈਨੂੰ ਮਾਰ ਦੇਣਾ ਹੂੰ ਹੂੰ ਇਹਨੂੰ ਮੈਂ ਛੜਾਇਆ ਇਹਦੀ ਬਾਹ ਮੇ ਛੱਲੇ ਹੋਏ ਦੇਖੋ ਉਰੇ ਆ ਤੂੰ ਉਰੇ ਆ ਤੂੰ ਹੂੰ ਹੂੰ अच्छा ਤੁਹਾਡੀ ਨੋ ਅਲੀਗੇਸ਼ਨ ਲਾ ਰਹੇ ਵੀ ਤੁਸੀਂ ਉਹਨਾਂ ਕਟ ਮਾਰ ਅੰਦਰ ਕੀਤੀ ਹਾਂ ਨਹੀਂ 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 ਉਹ ਕਟ ਕਾਸਾ ਦੀ ਕਟ ਕਾਸਾ ਹਾਂ ਅਸੀਂ ਬੁੱਢੇ ਬੰਦੇ ਉਹ ਤਾਂ ਇਹਨੂੰ ਮਾਨ ਲੱਗੀ ਸੀ ਕੈਮਰੇ ਦੀ ਉਹ ਪ੍ਰੈਗਨੈਂਟ ਵੀ ਆ ਕਹਿੰਦੇ ਪ੍ਰੈਗਨੈਂਟ ਵੀ ਉਹਨਾਂ ਦਾ ਲੱਤਾਂ ਮਾਰੀਆਂ ਟੁੱਟ ਚੁੱਕੇ ਉਹ ਝਾ ਝੂਠ ਮੈਂ ਤਾਂ ਇਹ ਆਪ ਦੀ ਘਰ ਆਣੀ ਛੜਾ ਕੈਮਰੇ ਲੱਗੇ ਆ ਬੰਦ ਕਿਨੇ ਕੀਤੇ ਗਏ ਕੈਮਰੇ ਕਹਿੰਦੇ ਹੀ ਕੀਤੇ ਸਾਡੀ ਪ੍ਰਾਪਰਟੀ ਆ ਮੇਰੀ ਗੱਲ ਸੁਣ ਤੂੰ ਚੁੱਪ ਕਰ ਜਾ ਤੁਸੀਂ ਨਾ ਬਾਲੇ ਨਾ ਜਵਾਬ ਸਵਾਰ ਕਰੋ ਸਾਡੀ ਪ੍ਰਾਪਰਟੀ ਅਸੀਂ ਅੰਦਰ ਅਸੀਂ ਸੀ ਕੈਮਰਾ ਤੁਸੀਂ ਬੰਦ ਕੀਤੇ ਹੋ? ਅਸੀਂ ਬੰਦ ਕੀਤੇ ਆ। ਅੱਛਾ ਫਿਰ ਉਹ ਨਹੀਂ ਕਦੇ ਕਾਲ ਦੇ ਬੰਦ ਕੀਤੇ ਸਾਡੇ। ਅੱਛਾ। ਕੈਮਰੇ ਤਾਂ ਕਾਲ ਹੀ ਬੰਦ ਕਰ ਦਿੱਤੇ। ਉਹ ਕਾਰਨ ਕਿ ਕੈਮਰੇ ਤਾਂ ਸੇਫਟੀ ਲਈ ਹੁੰਦੇ ਬੰਦ। ਤੇ ਤਾਂਾਨੂੰ ਕੋਈ ਵੀ ਲੋਨ ਲੋਨ ਨੇ ਤਾਂ ਹੀ ਸੇਫਟੀ ਕੀਤੀ ਹੈ। ਕੈਮਰਾ ਕੈਮਰਾ ਤਾਂ ਸੇਫਟੀ ਨਹੀਂ ਕੋਈ ਕੈਮਰਾ ਤਾਂ ਤਾਂ ਕੈਮਰੇ ਜੀ ਕਹਿੰਦੇ ਆਪ ਬੰਦ ਕਰੀਏ। ਤੁਸੀਂ ਕਰਿਆ ਸਾਡੇ ਨਾਲ ਤੱਕਾ ਹੋ ਰਿਹਾ। ਤਾਂ ਤੱਕਾ ਹੋ ਰਿਹਾ ਸਾਡਾ। ਤੱਕਾ ਅੱਗੇ ਵੀ ਸਾਡੇ ਨਾਲ ਤੱਕਾ ਸਾਡੀ ਪੈਸੇ ਪੂਰੀ ਸਾਡੀ ਲਵਾ ਲਿਆ ਨੇ ਪ੍ਰੋਪਰਟੀ ਸਾਡੀ ਤੱਕੇ ਦਾ ਸਾਰੀ ਵਾਢੀ ਹੁਣ ਤੁਸੀਂ ਜਿੰਦੇ ਲਾਇਓ ਸੀਗੇ ਉਹ ਤਾਂ ਕੁੜੀ ਹੁਣ ਬਾਹਰ ਗੱਡੀ ਹੈ ਸਾਰੇ ਪੁਲਿਸ ਨੇ ਆ ਕੇ ਉਹ ਸਰਹਾਨੇ ਕਿ ਘੜਾਇਆ ਜਿੰਦਾ ਜਿੰਦਾ ਉਹਦੇ ਅੰਦਰੋਂ ਵੜ ਕੇ ਕੁੰਡਾ ਲਾਹਾ ਸੀ ਨਹੀਂ ਜਿੰਦਾ ਲਾਏ ਝੂਠ ਸਮਝ ਲਾਇਆ ਤੁਸੀਂ ਇਹ ਤਾਂ ਇੱਧਰ ਡਰਦੇ ਨੇ ਬੰਦੇ 20 ਆ ਬਾਹਰ ਥੀ ਕਿ ਤੁਹਾਨੂੰ ਮਾਰਨ ਕੇ ਆ ਗਏ ਅੱਛਾ 20 ਬੰਦੇ ਉਹਨਾਂ ਨੇ ਆਏ ਸਾਡਾ ਕੋਈ ਬੰਦਾ ਨਹੀਂ ਆਇਆ ਤੇ ਸਾਡਾ ਕੋਈ ਰਿਸ਼ਤੇਦਾਰ ਕੋਈ ਨਹੀਂ ਉਹਰੇ ਬੰਦੇ 20 ਛੱਦੇ ਹੋ ਨੇ ਮੈਂ ਇੱਕ ਜਿੰਦਾ ਲਾਇਆ ਕਿ ਸਾਨੂੰ ਮਾਰਨ ਥੱਕਦੇ ਆ ਗਏ ਅੱਛਾ ਤਾਂ ਆਈ ਡ ਸਾਨੂੰ 112 ਤੇ ਕਾਲ ਆਈ ਸੀ ਇੱਕ ਰਜਨੀਸ਼ ਕੋਰ ਪਤਨੀ ਹਰਵਿੰਦਰ ਸਿੰਘ ਉਮਰਪੁਰ ਕਲਾ ਉਹਨੇ ਫੋਨ ਕੀਤਾ ਸੀ 112 ਤੇ ਵੀ ਮੇਰੇ ਸਸੋਰਾ ਮੈਨੂੰ ਕੁੱਟ ਮਾਰ ਰਹੇ ਆ ਤੇ ਜਦੋਂ ਅਸੀਂ ਆਏ ਆ ਆ ਕੇ ਦੇਖਿਆ ਤੇ ਇਹਦੇ ਸਸੋਰਾ ਨੇ ਅੰਦਰੋਂ ਲੋਕ ਲਾਇਆ ਸੀ ਤੇ ਅਸੀਂ ਲੋਕ ਲਾ ਕੇ ਕੁੜੀ ਨੂੰ ਪੁੱਛ ਕੀਤੀ ਤੇ ਉਹਨਾਂ ਨੇ ਕਿਹਾ ਵੀ ਮੈਨੂੰ ਇਹਨਾਂ ਨੇ ਮੇਰੇ ਸਸੋਰਾ ਨੇ ਕੁੱਟ ਮਾਰ ਕੀਤੀ ਹੈ ਤੇ ਹੁਣ ਅਸੀਂ ਕੁੜੀ ਨੂੰ ਭੇਜਤਾ ਹਸਪੀਟਲ ਜੋ ਸੱਟਾਂ ਲੱਗੀਆਂ ਆ ਤੇ ਬਾਕੀ ਜੋ ਵੀ ਕਾਰਵਾਈ ਹੈਗੀ ਆ ਉਹ ਅਸੀਂ ਬਣਦੀ ਕਾਰਵਾਈ ਕੁਨੀ أو تليه ما